ਉਹ ਬੰਦੇ ਸਾਡੇ ਨੇ ਚੱਕੀ ਆ ਡਾਂਗ। ਸੋ ਇਹ ਕੀ ਕਰਨ ਲੱਗਾ, ਜ਼ਿਮੀਂਦਾਰ ਭਰਾ ਜਿਹੜੇ ਹੈਗੇ ਵਿੱਚ ਵਲੌਗਾਂ ਦੇ ਸਾਨੂੰ ਦੇਖਦੇ, ਉਹਨਾਂ ਨੂੰ ਤੇ ਪਤਾ ਆ ਕੀ ਕਰਨ ਲੱਗਾ ਆ। ਤੇ ਜਿਹੜੇ ਸ਼ਹਿਰੀ ਆਡੀਅੰਸ ਆ ਜਿਹੜੀ ਆਪਣੀ, ਕੋਈ ਆਪਣਾ ਭੈਣ ਭਰਾ, ਉਹਨਾਂ ਨੂੰ ਸ਼ਾਇਦ ਨਾ ਪਤਾ ਇਹ। ਇਹ ਹੈਗਾ ਗੰਨਾ, ਜਿਹਨੂੰ ਇੰਗਲਿਸ਼ 'ਚ ਕਹਿੰਦੇ ਸ਼ੂਗਰ ਕੇਨ, ਠੀਕ ਆ ਜੀ। ਤੇ ਇਹ ਥੋੜ੍ਹਾ ਜਿਹਾ ਰਹਿ ਗਿਆ ਬੀ ਵਾਸਤੇ ਡੱਕਿਆ ਅੱਗੇ ਲਾਉਣ ਨੂੰ, ਤੇ ਆਹ ਵੱਢਤਾ ਸਾਰਾ। ਤੇ ਇਹਦੀ ਜਿਹੜੀ ਖੋਰੀ ਆ, ਸੁੱਕੇ ਕਹਿ ਲਓ ਪੱਤੇ ਜਿਹੜੇ, ਠੀਕ ਆ, ਉਹਨਾਂ ਨੂੰ ਹੁਣ ਅੱਗ ਲਾਈ ਜਾਏਗੀ। ਅੱਗ ਲਾ ਕੇ ਖੇਤ ਵਿਹਲਾ ਕਰਕੇ ਫਿਰ ਇਹਨੂੰ ਵਾਹ ਦਿੱਤਾ ਜਾਏਗਾ, ਫਿਰ ਇਹ 'ਚ ਗੰਨਾ ਬੀਜਿਆ ਜਾਏਗਾ। ਸੋ ਇਹ ਇੱਧਰ ਪੈਲੀ ਇਹਦੀ ਹੈਗੀ ਆ। ਆਹ ਸਾਡੇ ਨਾ ਜਿੱਥੇ ਸ਼ਾਮ ਨੂੰ ਗੁਰੂ ਘਰ ਆਈਦਾ ਨਾ ਆਪਾਂ, ਸੰਤਾਂ ਦਾ ਹੈਗਾ ਇਹ ਗੁਰੂ ਘਰ, ਤਪ ਸਥਾਨ ਆ, ਗੁਰਦੁਆਰਾ ਗੁਫਾ ਸਾਹਿਬ, ਠੀਕ ਆ ਜੀ। ਇੱਥੇ ਸ਼ਾਮ ਨੂੰ ਆਈਦਾ, ਉਹ ਜਿੱਥੇ ਨਿਸ਼ਾਨ ਸਾਹਿਬ ਝੂਲਦੇ ਪਏ ਆ। ਤੇ ਇਹ ਸਾਡੇ ਪਿੰਡ ਦੋ ਗੁਰਦੁਆਰਾ ਸਾਹਿਬ ਆ, ਇੱਕ ਪਿੰਡ ਦੇ ਗੱਭੇ ਆ, ਵਿੱਚ ਆ ਗੁਰਦੁਆਰਾ ਸਿੰਘ ਸਭਾ, ਠੀਕ ਆ ਜੀ। ਤੇ ਇਹ ਹੈਗਾ ਬਾਹਰੋਂ ਬਾਹਰ, ਇਹ ਸੰਤਾਂ ਦਾ ਤਪ ਸਥਾਨ ਆ। ਸਾਲ ਦੇ ਸਾਲ ਇੱਥੇ ਬਰਸੀ ਵੀ ਹੁੰਦੀ ਆ ਮਹਾਂਪੁਰਸ਼ਾਂ ਦੀ। ਤੇ ਇਹਦੇ ਨਾਲ ਇਹਨਾਂ ਦਾ ਖੱਤਾ, ਇਹ ਜਿਹੜਾ ਸਾਰਾ ਹੈਗਾ ਨਾ, ਇਹ ਹੈਗਾ ਦਰਿਆ। ਇਹ ਤੁਹਾਨੂੰ ਮੈਂ ਦਿਖਾਉਣਾ ਆ ਦਰਿਆ, ਆਹ ਸਾਰਾ ਮਤਲਬ ਦਰਿਆ ਆ। ਇੱਥੋਂ ਦੇਖਿਓ ਕਿੰਨਾ ਨੀਵਾਂ ਆ। ਮਤਲਬ ਹੁਣ ਜਦੋਂ ਪਾਣੀ ਆਇਆ ਸੀ ਨਾ 2 ਸਾਲ ਪਹਿਲਾਂ, ਤੇ ਪਾਣੀ ਆਹ ਸਾਰਾ ਮਤਲਬ ਭਰ ਗਿਆ ਸੀ। ਅਸੀਂ ਆਪਣੀ ਅੱਖੀਂ ਪਹਿਲੀ ਵਾਰੀ ਵੇਖਿਆ। ਆਹ ਸਾਰਾ ਦਰਿਆ ਆ, ਆਹ ਜਿਹੜਾ ਨਾ ਉਹ ਧੂੰਆਂ ਵੀ ਨਿਕਲਦਾ ਪਿਆ, ਉਹ ਸਫੈਦਿਆਂ ਤੱਕ ਦਰਿਆ ਹੀ ਦਰਿਆ ਆ। ਇੱਥੋਂ ਸ਼ੁਰੂ ਹੁੰਦਾ ਇੱਥੋਂ ਤੇ ਉਹ ਉੱਥੇ ਤੱਕ ਦਰਿਆ ਆ ਸਫੈਦੇ ਜਿੱਥੇ ਤੱਕ। ਉਹ ਸਫੈਦੇ ਜਿਹੜੇ ਉਹ ਧੁੱਸੀ ਜਾਂਦੀ ਆ ਇੱਦਾਂ ਇੱਦਾਂ, ਬੰਨ੍ਹ ਬੰਨ੍ਹਿਆ ਆ, ਰੋਡ ਜਾਂਦਾ ਉੱਥੋਂ ਕਿ ਪਾਣੀ ਪਰਲੇ ਪਾਸੇ ਨਾ ਟੁੱਟੇ, ਠੀਕ ਆ ਜੀ। ਤੇ ਉਹ ਜਿਹੜਾ ਪੈ ਗਿਆ ਗੁਰਦਾਸਪੁਰ ਜ਼ਿਲ੍ਹੇ 'ਚ, ਤੇ ਇੱਧਰਲਾ ਸਾਡਾ ਜਿਹੜਾ ਏਰੀਆ ਜਿੱਥੇ ਅਸੀਂ ਖੜ੍ਹੇ ਆ, ਇਹ ਹੁਸ਼ਿਆਰਪੁਰ ਏਰੀਆ ਆ ਤੇ ਹੁਸ਼ਿਆਰਪੁਰ ਜ਼ਿਲ੍ਹੇ ਦਾ ਇਹ ਲਾਸਟ ਸਾਡਾ ਪਿੰਡ ਆ ਇੱਧਰੋਂ ਲਾਈਨ 'ਚ ਜਿਹੜਾ, ਠੀਕ ਆ ਜੀ। ਇੱਥੋਂ ਸਾਡਾ, ਇੱਥੋਂ ਪੁਲ ਦਿਖਾਉਣਾ ਤੁਹਾਨੂੰ ਮੈਂ, ਸਾਹਮਣੇ ਆਹ ਪੁਲ ਆ ਸਾਡਾ। ਤੇ ਇਹ ਪੁਲ ਤੋਂ ਜਿਹੜਾ ਇੱਧਰ ਆ, ਜਿਹੜਾ ਕਿ ਇੱਧਰਲੇ ਪਾਸੇ ਆ, ਆਹ ਦੇਖੋ ਪੁਲ, ਪਹਿਲਾਂ ਪੁਲ ਦਿਖਾਵਾਂ। ਆਹ ਪੁਲ, ਜਿਹੜਾ ਪੁਲ ਤੋਂ ਇੱਧਰਲਾ ਪਾਸਾ ਆ ਹੁਸ਼ਿਆਰਪੁਰ ਜ਼ਿਲ੍ਹਾ, ਉਹ ਪੁਲ ਤੋਂ ਪਰਲਾ ਪਾਸਾ ਗੁਰਦਾਸਪੁਰ ਜ਼ਿਲ੍ਹਾ, ਠੀਕ ਆ ਜੀ। ਸਮਝੇ ਹੁਣ ਗੱਲਬਾਤ ਨੂੰ ਅਸਲੀ ਨੂੰ। ਤੇ ਆਹ ਮੁੰਡਾ ਸਾਬੀ ਆ, ਇਹਦਾ ਤੁਹਾਨੂੰ ਪਤਾ ਹੀ, ਬਾਕੀ ਅਸੀਂ ਘਰ ਜਾ ਕੇ ਕਰਦੇ ਆਂ ਗੱਲਬਾਤ, ਠੀਕ ਆ ਜੀ। ਬੀਬੀ, ਆਪਾਂ ਮਹਾਰਾਜ ਤੁਹਾਨੂੰ ਬੁਲਾਇਆ ਹੀ ਨਹੀਂ ਬੀਬੀ। ਕੁੜੀਆਂ ਦੇ ਮੈਸੇਜ ਆਉਂਦੇ ਸਾਬੀ ਨੂੰ ਕਿ ਸਾਬੀ ਦੀ ID ਦੇ ਦਿਓ, ਸਾਬੀ ਦੀ ID ਦੇ ਦਿਓ। ਕਿਉਂ ਨਾ ਪਾਉਣਾ ਸਾਬੀ ਦੀ ID ਤੇ? ਸਾਬੀ ਹੁਣੀ ਬੇੜਾ ਗਰਕ ਆ।
ਬੀਬੀ, ਮੁੱਲੇ ਦੀ ਦੌੜ ਮਸੀਤ ਤੱਕ ਬਸ।
ਮੁੱਲੇ ਦੀ ਦੌੜ ਮਸੀਤ ਤੱਕ ਆ, ਪਿੰਡ ਚ ਹੀ ਗਰਕ ਹੋਣਾ।
ਲਾਜੇ ਦੀ ਦੌੜ ਦੁਕਾਨ ਤੱਕ ਬਸ।
ਤੇ ਆਪਣੀ ਤੇ
ਜਿੱਦਾਂ ਮਰਜ਼ੀ ਆ, ਆਜ਼ਾਦ ਬੰਦੇ ਆ ਬੀਬੀ ਆਪਾਂ।
ਉਹ ਬੀਬੀ, ਇਹਨਾਂ ਨੂੰ ਕੀ ਪਤਾ ਸੱਚੀਆਂ ਮੁਹੱਬਤਾਂ ਕੀ ਹੁੰਦੀਆਂ।
ਸੱਚ ਆ ਲੈ।
ਸ਼ਰਮ ਆ ਕਦੇ?
ਸੱਚੀਆਂ ਮੁਹੱਬਤਾਂ।
ਤੇਰੀ ਮਹਿੰਗੇ ਨਾਲ ਸੱਚੀ ਮੁਹੱਬਤ ਨਹੀਂ?
ਹੈ ਬੀਬੀ, ਘੁੰਮ ਫਿਰ ਕੇ
ਇੱਧਰੋਂ ਬਣਾ ਓਏ।
ਹਾਂ।
ਇੱਧਰੋਂ ਬਣਾ।
ਸੱਚੀਆਂ ਪ੍ਰੀਤਾਂ ਜਦੋਂ ਪਾ ਲਈਏ, ਫਿਰ ਸੱਜਣਾਂ ਨੂੰ ਨਹੀਂ ਅਜਮਾਈ ਦਾ ਕਲਾਸ਼ੋ।
ਸੱਚੀਆਂ ਮੁਹੱਬਤਾਂ ਆ, ਸੁਣ ਲੈ ਇਹਦੀ ਗੱਲ।
ਤੇਰੀ ਮਹਿੰਗੇ ਨਾਲ ਕੋਈ ਸੱਚੀ ਮੁਹੱਬਤ ਨਹੀਂ?
ਮੁਹੱਬਤਾਂ ਨਹੀਂ।
ਮੁਹੱਬਤਾਂ ਉਹ ਸੱਚੀਆਂ ਹੁੰਦੀਆਂ।
ਆਵੇ।
ਉਹ ਰੱਬ ਨੇ ਜੋਗ ਮਿਲਾਏ ਤੇ ਰੱਬ ਨੇ ਬਣਾਈਆਂ ਜੋੜੀ, ਤੇਰੇ ਮਹਿੰਗੇ ਨਾਲ ਸੰਜੋਗ ਰਲਾਏ।
ਲੱਖ ਲਾਹਨਤ ਸਾਬੀ ਤੇਰੇ ਜੰਮਣ ਤੇ।
ਹੈ ਨਹੀਂ ਬੰਦਾ ਇਹ। ਹੈ ਨਹੀਂ ਨਾ, ਤੇਰੀਆਂ ਨਜ਼ਰਾਂ 'ਚ ਇਹ ਕੀ ਆ?
ਜ਼ੀਰੋ।
ਬੀਬੀ ਦੀਆਂ ਹੀਰੋ, ਹੀਰੋ, ਬੀਬੀ ਕਹਿੰਦਾ ਹੀਰੋ।
ਨਹੀਂ, ਬੀਬੀ ਤੋਂ ਸੁਣ ਲੈਣ ਦੇ। ਬੀਬੀ ਦੀਆਂ ਨਜ਼ਰਾਂ ਸੁਣ।
ਬੀਬੀ ਕਾ ਜ਼ੀਰੋ।
ਤੇਰੀਆਂ ਨਜ਼ਰਾਂ 'ਚ ਕੀ ਆ?
ਮੈਂ ਨਹੀਂ ਇਹੋ ਜਿਹੀਆਂ ਗੱਲਾਂ ਕਰਦੀ, ਦਫਾ ਹੋ ਜਾਓ।
ਨਹੀਂ, ਮੈਂ ਤੇਰੀਆਂ ਨਜ਼ਰਾਂ 'ਚ ਬੀਬੀ ਕੀ ਆ? ਪੋਤਾ ਤੇਰਾ ਸਟਾਰ ਆ ਕਿ ਨਹੀਂ?
ਜ਼ੀਰੋ ਬੀਬੀ।
ਦੱਸ ਕੀ ਆ?
ਬੀਬੀ, ਪੋਤਾ ਤੇਰਾ ਦੱਸ ਸਟਾਰ ਆ ਕਿ ਨਹੀਂ? ਦੱਸ।
ਤੂੰ ਪੋਤਾ, ਤੂੰ ਖੋਤੇ ਤੋਂ ਮਾੜਾ।
ਓਏ ਆਹ ਕਲਿੱਪ ਕੱਟ।
ਨਹੀਂ, ਦੱਸ ਵੇ।
ਇਹਨੂੰ ਕਹ ਜੇ ਸਾਡੇ ਲਾਗੇ ਬਹਿਣਾ।
ਤੈਨੂੰ ਵੀ ਲੱਦਣਾ ਹੋਵੇ ਤਾਂ ਉਹ ਹਾਂ ਹਾਂ ਕਰਦਾ, ਤੂੰ ਇੰਨਾ ਹੀ ਹੈ।
ਕਿੱਦਾਂ ਬੀਬੀ ਕਰਦਾ?
ਉਹ ਮਾਂ ਏਦਾਂ ਕਰਦਾ।
ਬੀਬੀ।
ਆਹੋ, ਵੀ ਜਿੱਲੇ ਉਹਨੂੰ ਨਾ ਲੱਦਣਾ ਹੋਵੇ ਤਾਂ ਉਹ ਬੋਲਦਾ ਵੀ ਉਹ ਛੇਤੀ ਕਰ, ਹਾਂ ਹਾਂ ਕਰਦਾ ਉਹਨੇ।
ਸਾਹਮਣੇ ਬਣਦੀ ਵਧੀਆ।
ਮਤਲਬ ਮੇਰੀ ਅਹਿਮੀਅਤ ਕੋਈ ਨਹੀਂ ਤੇਰੀ ਜ਼ਿੰਦਗੀ 'ਚ, ਹਨਾ?
ਤਾਰੀਫ ਤੇਰੀ ਕੀ ਕਰਾਂ? ਤੂੰ ਚੱਜ ਦਾ ਕੰਮ ਕਰੇ ਤਾਂ ਤੇਰੀ
ਹਾਂ, ਤਾਰੀਫਾਂ ਕਰੀਏ ਤੇਰੀਆਂ, ਬੋਲਣ ਦੀ ਤੈਨੂੰ ਅਕਲ ਨਹੀਂ ਹੈਗੀ।
ਹਾਂ। ਹੈਂ? ਭੌਂਕਦਾ ਸੀ। ਕਿੱਦਾਂ ਉਹਨੇ ਮੇਰਾ ਜੀ ਕਰੇ ਛਿੱਤਰ ਲਾ ਲਵਾਂ ਜਿਹੜੇ ਭੌਂਕਦਾ ਹੀ ਇੰਨਾ।
ਹਾਂ।
ਬੀਬੀ ਰਾਤੀਂ?
ਬੜਾ ਐਕਟਰ ਬਣਦਾ ਸੀ।
ਐ ਲੈ ਝੂਲੀ ਜਾਂਦਾ।
ਕਿੱਦਾਂ ਕਰਦਾ ਸੀ?
ਏਦਾਂ ਏਦਾਂ ਝੁਲਦਾ ਸੀ।
ਐ ਲੈ।
ਡਿੱਗ ਤੇ ਨਹੀਂ ਪੈਣਾ।
ਸਾਨੂੰ ਦੱਸਦਾ ਸੀ ਨਾ ਅਸੀਂ ਪੀਤੀ ਆ, ਸਾਨੂੰ ਦੱਸਦਾ।
ਇਹਨੇ ਅੰਦਰ ਖਿਲਾਰ ਦਿੱਤੀ ਫੜ ਕੇ, ਸੜਿਆ ਨਾ ਵੀ ਅੰਦਰੋਂ।
ਆ ਫੜੇ ਮੂੰਹ ਤੇਰੇ।
ਫਿਰ ਤੂੰ ਕੁਛ ਨਾ ਹੈ ਦੇਖ।
ਆ ਬੀਬੀ, ਇਹ ਵੀ ਨਾਲ ਰਾਤੀਂ ਗਿਆ ਸੀ?
ਮੈਂ ਪਰ ਬੋਲਿਆ ਥੋੜ੍ਹੀ ਏਦਾਂ, ਮੈਂ ਚੁੱਪ ਕਰਕੇ ਆ ਗਿਆ ਕਿ ਨਹੀਂ ਅੰਦਰ।
ਇਹਨੇ ਮੈਨੂੰ ਪੰਪ ਬਾਹਰੋਂ ਦੇ ਕੇ ਲਿਆਂਦਾ, ਕਹਿੰਦਾ ਯਾਰ ਉਹਨੇ ਬਹੁਤ ਕੰਮ ਖਰਾਬ ਕੀਤਾ ਏਦਾਂ। ਇਹ ਤਾਂ ਮੈਨੂੰ ਕੀ ਭਰਾਵਾ ਤੁਹਾਡੇ ਘਰ 'ਚ ਲੋੜ, ਮੈਂ ਅੱਗੇ ਤੋਂ ਨਹੀਂ ਬੋਲਦਾ, ਭੈਣੀ ਆਇਓ ਆ ਕੇ, ਮੈਂ ਕੀ ਲੈਣਾ, ਮੇਰੇ ਨਾਲ ਲੜੋ ਮਰੋ ਜੋ ਮਰਜ਼ੀ ਕਰੋ। ਮੈਨੂੰ ਕੋਈ ਹੈ ਵਿੱਚ ਕੋਈ, ਮੈਨੂੰ ਕੋਈ ਫਾਇਦਾ ਵਿੱਚ ਆਪਣੀ ਜ਼ੁਬਾਨ ਗੰਦੀ ਕਰਨ ਦਾ?
ਪੀ ਕੇ ਗੱਲਾਂ ਕਰੀਦੀਆਂ ਹੁੰਦੀਆਂ।
ਆਹ।
ਸੌਫੀ ਬੰਦਾ ਗੱਲ ਕਰੇ।
ਬੀਬੀ, ਇਹਨੇ ਪੰਪ ਚਾੜ੍ਹਿਆ ਅਮਰਤ ਨੇ, ਇਹਨੇ ਪੰਪ ਚਾੜ੍ਹਿਆ।
ਮੈਂ ਪੰਪ ਤੂੰ ਬਾਂਦਰ ਆ, ਤੈਨੂੰ ਪੰਪ ਚੜ੍ਹਨਾ, ਤੈਨੂੰ ਫੁੱਲੀਆਂ ਦੇਣੇ, ਬਾਂਦਰ ਆ ਤੂੰ?
ਸੌਖੀ ਗੱਲ ਕਰੇ, ਉਹ ਹੁੰਦੀ ਗੱਲ। ਪੀ ਕੇ ਨਹੀਂ ਗੱਲਾਂ।
ਸ਼ਰਾਬੀ ਤੇ ਬੰਦਾ ਭਾਵੇਂ ਸਹੀ ਵੀ ਹੋਵੇ, ਉਹ ਵੀ ਗਲਤ ਹੀ ਮੰਨਿਆ ਜਾਂਦਾ।
ਉਹ ਵੀ ਕਹਿਣਾ ਗਲਤ ਹੈ। ਹੈਂ?
ਠੀਕ ਆ ਕਲਾਸ, ਗਲਤੀ ਹੋ ਗਈ।
ਬੀਬੀ, ਇਹ ਨਾਂ ਕਿਉਂ ਲੈਂਦਾ ਕਲਾਸ਼?
ਕਲਾਸ਼, 102 ਸਾਲ ਉਮਰ ਹੈ ਤੇ ਕਲਾਸ਼।
ਹਾਂ।
ਇਹਦੀ ਦਾਦੇ ਦੀ ਚਾਚੀ ਆ।
ਆਹ, ਸ਼ਰਮ ਕਿੱਥੋਂ ਲੈਣੀ?
ਉਹਨੂੰ ਦੱਸਾਂਗੀ ਵੀ ਏਦਾਂ ਮੈਨੂੰ
ਕੱਢੋ ਇਹਨੂੰ ਗਾਲਾਂ ਜਿੰਨੀਆਂ ਕਮੈਂਟਾਂ 'ਚ ਕੱਢ ਹੁੰਦੀਆਂ, ਬੀਬੀ ਦਾ ਨਾਂ ਲੈਂਦਾ ਹੀ ਏ।
ਇਹਦੇ ਦਾਦੇ ਦੀ ਚਾਚੀ ਆ, ਇਹਦੇ ਦਾਦੇ
ਯਾਰ ਮੇਰੀ ਤੇ ਕਲਾਸ਼ ਹੋਣਾ, ਭਾਵੇਂ ਦਾਦੇ ਦੀ ਚਾਚੀ।
ਤੇਰੀ ਸਾਲ।
ਹੋਰਾਂ।
ਨਹੀਂ, ਤੇਰੀ ਕਿੱਧਰ?
ਮੇਰੀ ਮਿੱਠੀ ਆ, ਕਲਾਸ਼ ਕੌਰ ਮਿੱਠੀ।
ਦੇਖੋ, ਸ਼ਰਮ ਹੈ ਇਹਨੂੰ ਕਿਤੇ?
ਬੀਬੀ ਬਿਲਕੁਲ ਹੀ ਸ਼ਰਮ ਵੇਚ ਕੇ ਖਾ ਲਈ ਇਹਨੇ।
ਇਹਨੇ ਖਰੇ।
ਕਲਾਸ਼ ਕੌਰ ਮਿੱਠੀ।
ਕਲਾਸ਼ ਕੌਰ ਮਿੱਠੀ। ਅਰੇ ਤੇਰੇ।
ਜੰਮ ਕੇ ਕੀ ਰੰਗ ਲਾਇਆ?
ਉਹ।
ਆਹ, ਲੋਕਾਂ ਦੀ ਪੈਲੀ ਵਾਹ ਛੱਡੀ ਹੈ।
ਸਾਰੀ ਉਮਰ।
ਬੀਬੀ ਦੱਸ ਹੈ ਇਹਨੂੰ।
ਜਾਂ ਗੰਨਾ ਢੋਤਾ ਲੋਕਾਂ ਦਾ।
ਆਪਣੀ ਪੈਲੀ ਮੇਰੀ ਹੈ ਨਹੀਂ?
اپنی پیلی وی ہیگی آ۔
تے فیر اوہ نہیں واہ سکدا؟
اوہنوں میں کہاں گی، لے لے پیلی ایہدے کول ساری۔
لوکاں اوہنوں کہواں گی ਲੈ لا پیلی
ایہدے کول لے لا پیلی ساری۔
آہو، ਠੀਕ آ۔ ایہہ
لوکاں دا گنا ٹوہ چھڈیا۔
اوہ تاں گل اے، ਲੋਕਾਂ ਜੋਗਾ ای اے۔
آپ ایہنوں بی بی، ਤੇਰੇ ਪੁੱਤ ਦੇ ਆਖੇ ਨਹੀਂ ਲੱਗਦਾ ਪਿਆ۔ ਤੇਰਾ ਪੁੱਤ ਤੈਨੂੰ ਕੱਲ੍ਹ ਦਾ ਪੈਲੀ ਵਾਹੁਣ ਨੂੰ ਕਹਿੰਦਾ، ਉਹਦੇ ਆਖੇ ਨਹੀਂ ਲੱਗਦਾ ਪਿਆ।
ਕਿਉਂ ਵਾਹਵਾਂ ਉਹਦੀ?
ਆ ਲੈ।
ਉਹਦੀ ਬੂਥੀ ਆ ਉਹਦੀ।
ایہناں ਦਾ ਭਰਾ ਗੁਆਂਢੀ ਆ اوہ، ایہہ اوہناں دے۔
ਆਹੋ, ਆਹੋ।
زیادہ دکھ لگدا۔
اسیں کی کہہ سکدے آں؟
نہیں واہنی میں اوہدی پیلی۔
تہاڈا، چلو تیری مرضی او۔
آ لے بی بی، ਤੇਰੇ ਸਾਹਮਣੇ ਮੂੰਹ ਤੇ کی مان رکھدا تیرا ایہہ۔
آپے کہندی لوکاں ਦਾ کم کردا۔
ایہنوں کی پتا، اوہ لوک آ میرا۔
لوک ای آ۔
پت آ اوہدا۔
اوہ کل دی میری جان وڈھ وڈھ کھا لئی اوہنے۔ فیر روٹاویٹر پھیردے،
تے فیر کی ہو گیا؟ تینوں ای کہنا اوہنے۔
تیرے مگر مگر پھریا توں۔
اوہ آپاں یار جٹاں واسطے سند لیاندے۔
نالے پیسے دیندا تینوں فری چ واہن؟
پیسے نہیں لئے۔
نہیں تے
واہندا وا۔
مفت واہندا۔
مفت نہیں۔
لکھ 1.5 لکھ روپیہ لگدا ای اوہ روٹاویٹر لیاؤن تے۔
نہیں تاں۔
لے لین ٹریکٹر، پیسے مک گئے توں۔
لے لاں گے کیا؟ لے لاں گے کیا؟
گلاں وی کرنیاں تے کم
وی روٹاویٹر وی لے کے دسنا ایہنوں۔
دسنا وا۔ بی بی، اوداں ایہہ جٹاں نوں نا کوئی کڑی ہوا نا ہے نہیں، لتھی چڑھی ہے نہیں۔
سیانیاں نوں ہے نہیں قدر کوئی۔
سیانیاں نوں قدر ہے نہیں کوئی۔ جٹ نوں بس ایہہ ہے کہ کم کڈھیا تے چلو۔
ہاں بی بی، ویکھ لا، کہندا جٹاں ਨੂੰ ਕਦਰ ਨਹੀਂ ਹੈਗੀ۔
کی یار بندہ تہاڈا سوارے کاہدا دل تہاڈا؟
جٹاں جنا دل کسے دا ہیگا؟ کی تاں کی، کی، کی؟
دوائی لین جانی تے کلوتے منڈا تیرا لین جاندا ڈسپنسری چ۔ ایتھوں 10 روپے خرچ کے راضی نہیں۔ کاہدا جٹ؟
بیمار بندے دا کی؟
کہہ تہاڈا گوانڈھی آ تے ایداں دا ای ہونا۔
ایہناں دا پرچھاواں بی بی پیندا نا۔
خون تے تیرا ای آ کڑی آ، کنجوسی خون۔
گوانڈھی تے تہاڈا ای آ نا۔
میں تاں ایدھر آ گئی آں۔
بی بی، ایدھر پرچھاواں ایہناں دا پے گیا نا اودھر۔
ایدھر دی گل کر، ایتھے۔
ایتھے تے چل گل نہیں کرنی۔
Thank you, thank you.
نہیں، پر اوہ اوداں نا منڈے تے ہے نہیں ہوندا کوئی وی لتھی چڑھی۔ گالاں وی سانوں کڈھنیاں تے کم وی ساڈے کول کراؤنا۔
گل صحیح اے بی بی دی تھوڑی۔
تسیں جانو، اوہ جانے۔
نہیں، ایہہ بی بی، ایہہ نکا ہوندا ایداں دا رہیا کنجوس جیہا تے۔
اوہدی حمایتی نہ بن، تیرا میں ایتھے سیاپا نبیڑ دینا۔
تیرا۔ توں کیوں دین ڈیا سیاپا مکاؤن نوں؟ میرا آؤن والے بتھیرے بیٹھے۔
ہیں۔
لے، کر گل سابی۔
راجی رانی آ اس گھر دی۔
ہاں۔
ایہہ مٹھی آ، کلاشو مٹھی۔
ہن مٹھی آ۔
مٹھی آ، چل۔
مٹھی صحیح کہہ پئی۔
کہہ بی بی کوڑی ٹھیک آ۔
بی بی، یا تے کہہ ماڑی کہہ یا چنگی کہہ، اک کہہ، یا ماڑی کہہ یا۔
ساری پاسے ہو جاندا۔
ہاں۔
نارد منی۔
Love you Kalasho.
Love you.
میں نہیں آپدے لو you کردی کوئی۔ لو you لے ਕੇ آیا کہ لبھ جو تاں لبھ جو۔ کی لبھنا توں اے؟
ایہہ کی لبھنا؟
لبھ ہٹیا نوں۔
لبھ ہٹیا۔
بی بی، ایہہ جیوندی وسدی رہ۔ یارے لٹ۔
آ موڈھا گھٹ۔
آ موڈھا گھٹ۔
ماڑا جیہا ہتھ لایا تے موڈھا گھٹ۔
نہیں۔
نہیں، کل دی میں، ایہنے دیکھی، کل دی میں لت نوں ہتھ لایا۔ ایہہ رب جیہڑے پہ لے کے میرے گڈے گٹی۔ تے اوہ گالاں وی مڑ کے مینوں۔
دفع ہو جا۔ دو ہتھ مارے، میرا من فیر تیرے۔
او یار۔
لت گھٹی تیری میں 15 منٹ۔
15 منٹ۔
ہاں، 15 منٹ۔
چپنی کڈھ دینی وچوں تیری۔
میں گھٹاؤندی نہیں تیرے ورگیاں توں۔ میں تیرے ورگیاں دا ہتھ لاؤندی۔
ਬੀਬੀ, ਮੈਂ ਘੁੱਟਦਾ।
ਨਹੀਂ, ਨਹੀਂ।
ਤੂੰ ਘੁੱਟ ਦੇ।
ਕਹਿ ਮੇਰਾ ਪੋਤਾ ਹੈਗਾ, ਰਾਜੀ ਰਵੇ ਅੰਮ੍ਰਿਤ।
ਬਸ, ਬਸ, ਬਸ।
ਕਹਿ।
ਹੋਰ ਮੇਰੇ ਪੋਤੇ ਆਪੇ ਕੁੱਟਣਗੇ।
ਹਾਂ, ਕਹਿ ਮੈਂ
ਇਹ ਵੀ ਪੋਤਾ ਖੋਤਾ ਹੀ ਹੈ।
ਖੋਤਾ।
ਹੈ ਤਾਂ ਇਹ ਵੀ ਹੈ, ਪਰ ਇਹਦੀ ਜ਼ੁਬਾਨ ਹੈ ਨਹੀਂ ਚੰਗੀ ਇਹਦੀ।
ਦੇਖ ਕਿੱਦਾਂ ਪੈਂਦੀ ਹੈ। ਜ਼ਿਆਦਾ ਉੱਚੀ ਨਾ ਬੋਲਿਆ ਕਰ, ਦੰਦ ਨਾ ਥੱਲੇ ਸੁੱਟ ਲਈਂ।
ਦੰਦ ਨਹੀਂ ਡਿੱਗਦੇ।
ਫਿਕਸ ਲਵਾਏ ਆ।
ਕਹਿ ਤੇਰੀ ਮੰਮੀ ਵਰਗੀ ਥੋੜੀ ਆ ਕਿ ਸਸਤੇ ਚ ਲਵਾ ਕੇ ਤੇ ਤੁੜਾ ਲੈਣੇ ਦੂਏ ਦਿਨ। ਕਹਿ ਬੀਬੀ, ਕਹਿ ਬੀਬੀ।
ਚੱਲ ਮੈਂ ਕਹਾਂਗੀ ਮੰਮੀ ਦਾ ਤੂੰ ਨਾਂ ਲੈਣਾ। ਮੰਮੀ ਦਾ ਨਹੀਂ ਮੈਂ ਨਾਂ ਲੈਣਾ।
ਹਾਂ, ਮੈਂ ਤੇਰੇ ਵਰਗੀ ਨਹੀਂ ਹੈਗੀ, ਕਹਿ ਮੈਂ ਕਦਰ ਕਰਦੀ ਆ ਬੰਦਿਆਂ ਦੀ। ਕਹਿ ਤੂੰ ਹੀ ਇੱਕ ਘਰ ਦੇ ਵਿੱਚ ਚਵਲ ਆ, ਬਾਕੀ ਸਾਰੇ ਵਧੀਆ ਆ।
ਸਾਰੇ ਠੀਕ।
ਪਾਪਾ ਇਹਦਾ ਕਿੰਨਾ ਵਧੀਆ ਅਸੂਲੀ ਬੰਦਾ ਆ। ਇਹ ਹੈਗਾ ਉਹਦੀ ਜੁੱਤੀ ਵਰਗਾ ਵੀ, ਜੁੱਤੀ ਵਰਗਾ ਵੀ ਨਹੀਂ ਹੈਗਾ।
ਇਹ ਤੈਨੂੰ ਪਤਾ ਮੋਮੋ ਠਗਣਾ ਹੈ।
ਮੋਮੋ।
ਇਹਦੀ ਗੱਲ ਕਰਦਾ ਮੈਂ।
ਇਹ ਮੋਮੋ ਠਗਣਾ।
ਮੋਮੋ ਠਗਣਾ ਆ।
ਮੋਮੋ ਠਗਣਾ। ਲੈ ਬਸ ਕਰੋ ਹੁਣ ਮੈਨੂੰ।
ਚੱਲ ਨਾ ਬੁਲਾਓ ਯਾਰ ਬੀਬੀ। ਬੀਬੀ, ਸਿਰ ਘੁੱਟਦਾ ਮਾੜਾ ਜਿਹਾ, ਰੁਕ।
ਨਹੀਂ, ਸਿਰ ਦੀ ਕੋਈ ਗੱਲ ਨਹੀਂ।
ਸਿਰ ਨਾ ਘੁੱਟ ਨਾ, ਤੇਲ ਫੜਾ ਦੇਣਾ ਕਿ ਮਸਾਜ ਕਰ।
ਨਹੀਂ, ਨਹੀਂ।
ਯਾਰ, ਮਸਾਜ ਕਰ ਦਾਂਗੇ, ਲਿਆ ਮਾੜਾ ਜਿਹਾ ਲਾ ਦਾਂ ਸਿਰ ਨੂੰ।
ਉਹ ਨਹੀਂ, ਨਹੀਂ।
ਉਹ ਨਹੀਂ, ਨਹੀਂ, ਉਹ ਬੀਬੀ, ਤੂੰ ਇੰਨੀ ਬੋਲਿਆ ਨਾ ਕਰ, ਤੇਰਾ ਏਦਾਂ ਪਟਾਕਾ ਪੈਣਾ ਕਿਤੇ।
ਤੇਲ ਨਹੀਂ ਲਾਉਣਾ ਅੜਿਆ।
ਓ ਨਾ ਯਾਰ, ਮੇਰੀ ਬੀਬੀ ਨੂੰ ਆਹ ਗੱਲ ਨਾ ਕਿਹਾ ਕਰ, ਮਹਾਰਾਜ ਇਹਦੀ ਲੰਬੀ ਉਮਰ ਕਰੇ।
ਆਹ।
ਬੀਬੀ, ਤੇਲ ਝੱਸਦਾ ਦੇਖੀਂ, ਮੈਂ ਝੱਸਦਾ ਹੁੰਨਾ ਹਲਕੀ ਹਲਕੀ।
ਮੈਂ ਤੇਲ ਤੂਲ
ਮਾੜਾ ਮਾੜਾ ਉਦਾਂ ਦਾ ਕਰ।
ਆਹ ਇਦਾਂ ਜਿੱਦਾਂ ਤੇਰੇ ਉਦਣ ਕਿਤੇ ਨਾ।
ਬੀਬੀ ਨੇ ਕੰਡੀਸ਼ਨਰ ਲਾਇਆ, ਤੁਸੀਂ ਤੇਲ ਲਾਉਣਾ ਫਿਰ।
ਕੱਲ੍ਹ ਲਾਇਆ ਸੀ ਤੇਲ।
ਅਜੇ ਕੰਡੀਸ਼ਨਰ ਲਵਾਇਆ, ਵਾਲ ਸਟ੍ਰੇਟ ਕਰਾਏ ਇਹਦੇ।
ਸਿੱਧਾ ਬੋਲਣਾ ਨਹੀਂ ਇਹਨੇ ਕੰਜਰ ਨੇ।
ਤੇਰੇ ਕੱਲ੍ਹ ਬੀਬੀ, ਤੇਰੇ ਵਾਲ ਸਟ੍ਰੇਟ ਕਰਾ ਕੇ ਲਿਆਵਾਂ।
ਦੇਵ ਨੂੰ ਫੋਨ ਕਰ ਤੇ ਆਵੇ ਜਰਾ ਕਿਤੇ।
ਕਰਾ ਕੇ ਸਲੂਨ ਚਲੀਏ ਅੱਜ? ਕਹਿਣਾ ਮੇਰੀ ਬੀਬੀ ਨੂੰ ਐਨ ਟਿਚ ਟੌਪ ਕਰ ਦੋ ਯਾਰ।
ਹਰਾਮ ਦਾ।
ਦੇਖਿਓ।
ਕੁੱਤਾ ਕਿਸੇ ਥਾਂ।
ਸ਼ਰਮ ਇਹਨੂੰ ਹੈ ਕਿਤੇ?
ਸ਼ਰਮ ਨਾ ਤੇ ਕਹਿ ਆਪਣੇ ਭਾਪੇ ਦੇ ਕਰਾ ਕੇ ਲੈਣਾ ਦੋ ਕੁ, ਗੰਜਾ ਆ, ਸਾਰੀ ਸਾਰੀ ਟਿੰਡ ਤੇ ਗੰਜੀ ਆ ਉਹਦੀ।
ਬੀਬੀ ਉਹਦੀ ਇੰਨੀ ਕੁ ਜੂੜੀ ਹੁੰਦੀ ਆ।
ਉਹਦੇ ਸਟ੍ਰੇਟ ਕਰਾ ਤੇ ਤੇ ਇਦਾਂ ਰੰਗਣਾ ਜਿੱਦਾਂ
ਜਿਹਦਾ ਜਾਜੀ ਵੀ ਉੱਪਰ ਤੂਫਾਨ ਲੱਗ ਗਿਆ ਹੁੰਦਾ।
ਓਏ, ਉਹਨੂੰ ਹੁਣ ਤੇ ਕਹਿ ਬਥੂਈ ਲਾ ਦੇ ਆਪਣੀ।
ਉਹ ਬਥੂਈ ਜੀ ਪੈਸੇ ਰੱਖਦਾ ਈ ਉਹ।
ਹੈਂ ਬੀਬੀ?
ਝੱਟ ਈ ਵਿਆਜੂ ਫੜਾ ਆਉਂਦਾ ਸ਼ੈਂਟਾਂ ਨੂੰ ਜਾ ਕੇ।
ਬੀਬੀ, ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਨਾ ਸਾਲਾ ਨਾ ਸਿਆਲ ਸਿਆਲ ਹੀ ਆ।
ਆ ਨਾ ਭਰਾ।
ਪਰ ਬੀਬੀ ਲਈ ਗਰਮੀਆਂ ਸਹੀ ਆ।
ਪਰ
ਮਾੜੇ ਬੰਦੇ ਲਈ ਸਿਆਲ ਵੀ ਉਦਾਂ ਤਾਂ
ਨਹੀਂ, ਪਰ ਗਰਮੀਆਂ ਠੀਕ ਆ, ਬੀਬੀ ਲਈ ਸਿਆਲ ਜ਼ਿਆਦਾ, ਦੇ ਵਿੱਚ ਬੀਬੀ ਲਈ ਔਖਾ ਹੋ ਜਾਂਦਾ।
ਕੱਢਿਆ ਬਹੁਤ।
ਬੀਬੀ ਨੇ ਵਿਚਾਰੀ ਨੇ ਬੜਾ ਔਖਾ ਸਿਆਲ ਕੱਢਿਆ, ਸਹੀ ਗੱਲ ਆ।
ਚੱਲ ਹੁਣ ਗਰਮੀਆਂ ਨੂੰ ਪਈ ਰਹਿ ਤੇ ਸੁੱਕਣੇ ਪੈ ਜਾ ਬਾਹਰ ਧੁੱਪੇ।
ਕਿਉਂ ਸੁੱਕਣੇ ਪੈ ਜਾ? ਏਸੀ ਨਹੀਂ ਹੈਗੇ, ਪੱਖੇ ਨਹੀਂ ਹੈਗੇ ਸਾਡੇ?
ਉਹ ਚ ਉਹਦੇ ਹੱਡ ਜੁੜ ਜਾਂਦੇ ਆ।
ਹੱਡ ਜੁੜ ਜਾਂਦੇ। ਮੇਰੀ ਬੀਬੀ ਰਾਣੀ ਆ, ਜੇ ਉਹਦਾ ਦਿਲ ਕਰੂਗਾ ਪੱਖੇ ਥੱਲੇ ਪੈਣ ਨੂੰ, ਪੱਖੇ ਥੱਲੇ ਪਏਗੀ, ਜੇ ਉਹਦਾ ਦਿਲ ਕਰੇਗਾ ਏਸੀ ਥੱਲੇ, ਉਹ ਏਸੀ ਥੱਲੇ ਲੰਮੇ ਪਏਗੀ।
ਹਾਂ।
ਇੱਥੇ ਝੱਲ ਨਹੀਂ ਨਾ ਹੁੰਦੇ ਏਸੀ।
ਚੱਲ, ਕੋਈ ਨਹੀਂ ਬੀਬੀ, ਪੱਖਾ ਕੂਲਰ ਲਾ ਦੇ।
ਪੱਖੇ ਬਸ ਹੈਗੇ ਆ।
ਉਹ ਭਤੀਜਾ ਤੇਰਾ ਜਿਹੜਾ ਤੇ ਚਾਚੀ ਕਹਿੰਦਾ ਤੈਨੂੰ, ਉਹਦਾ ਵੀ ਇਹ ਹਾਲ ਆ ਭਾਪੇ ਮੇਰੇ ਦਾ।
ਕਿਹੜਾ?
ਉਹ ਵੀ ਏਦਾਂ ਹੀ ਕਹਿੰਦਾ।
ਉਹਨੂੰ ਮਾੜਾ ਜਿਹਾ ਪਾ ਦਈਏ ਨਾ ਏਸੀ ਥੱਲੇ ਲੰਮਾ।
ਹਾਂ, ਨਹੀਂ, ਉਹ ਸਹੀ ਗੱਲ ਆ, ਬਜ਼ੁਰਗ ਬੰਦੇ ਦੇ
ਸਿਆਣੇ ਬੰਦੇ ਬਿਲਕੁਲ।
ਨਹੀਂ, ਨਹੀਂ, ਤੂੰ ਮੋਢਾ ਘੁੱਟ ਦੇ ਮਾੜਾ ਜਿਹਾ।
ਬੀਬੀ, ਜਾਵਾਂ ਫਿਰ ਮੈਂ ਪੈਲੀ ਵਾਹਾਂ?
ਤੇ ਜਾ, ਤੈਨੂੰ ਬੀਬੀ ਨੇ ਫੜਿਆ ਆ। ਪੈਲੀਆਂ ਵਾਹ, ਹੁਣ ਤੇ ਨਾ ਪੈਲੀਆਂ ਵਾਹੀਏ ਆਪਾਂ।
ਮੈਨੂੰ ਸਲਾਹ ਲੈ, ਮੇਰੀ ਸਲਾਹ ਲੈ।
ਤੇਰਾ ਐਗਰੀਮੈਂਟ ਸਾਈਨ ਕਰਾ ਕੇ ਤੈਨੂੰ ਇਜਾਜ਼ਤ ਲੈ ਕੇ ਜਾਣਾ ਕਰਨਾ।
ਪੈਸੇ ਤੂੰ ਲੈਣੇ, ਪੈਲੀ ਉਹਨਾਂ ਦੀ ਵਾਹੁੰਦੇ, ਮੈਂ ਉਦਾਂ ਹੀ।
ਪੈਸੇ ਕਿੱਥੋਂ ਲੈਣੇ ਮੈਂ?
ਕਿੱਥੋਂ ਲੈਣੇ?
ਉਹ ਤੁਹਾਡੇ ਕੋਲ ਜੱਟਾਂ ਕੋਲ ਲੈਣੇ ਪੈਸੇ, ਤੁਹਾਡਾ ਹੈ ਐਡਾ ਦਿਲ ਪੈਸੇ ਦੇਣ ਵਾਲਾ ਕਿਸੇ ਨੂੰ?
ਨਾ, ਨਾ, ਜੱਟਾਂ ਦਾ ਦਿਲ ਕਿੱਥੇ ਆ, ਸਿਆਣੀਆਂ ਦਾ ਦਿਲ ਜ਼ਿਆਦਾ ਆ।
ਸਿਆਣੀਆਂ ਦਾ ਦਿਲ ਆ।
ਕਿੰਨਾ ਕੁ ਨਜ਼ਾਰੇ ਲੁੱਟੋ।
ਸੱਪ ਦੇ ਸਿਰੋਂ ਕੌਡੀ
ਆ ਸੁਣ ਬੀਬੀ ਦੀ ਗੱਲ, ਬੀਬੀ ਕੀ ਕਹਿੰਦੀ?
ਸੱਪ ਦੇ ਸਿਰੋਂ ਕੌਡੀ ਕੱਢਦੇ ਸਨ।
ਸੱਪ ਦੇ ਸਿਰੋਂ ਕੌਡੀ? ਉਹ ਤਾਂ ਕੱਢ ਹੀ ਦਈਆਂ ਨੇ। ਜੱਟੋ, ਤੁਹਾਡੇ ਕੋਲ ਰੀਸ ਨਹੀਂ ਹੁੰਦੀ, ਤੁਸੀਂ ਸੜਦੇ ਕਿਉਂ ਆ?
ਰੀਸ ਨਹੀਂ।
ਜਿਹੜਾ ਯਾਰ ਸੈਣੀ ਉਹ ਅੱਜ ਵੀ ਹੈ ਨਹੀਂ ਤੇ ਕੱਲ ਵੀ।
ਆ ਲੈ।
ਬੀਬੀ, ਤੁਸੀਂ ਓਦਾਂ ਸੜਦੇ ਕਿਉਂ ਜੇ ਸੈਣੀ ਮਿਹਨਤ ਤੁਹਾਡੇ ਕੋਲ
ਸੜਦੇ ਇਹਨਾਂ ਤੋਂ ਸੜਨਾ ਆ ਲੈ।
ਗੱਲ ਕਰਦੇ ਸਿਆਣੀ ਆਪਣੇ।
ਯਾਰ, ਜੱਟ ਕੌਮ ਮਿਹਨਤ ਨਹੀਂ ਕਰ ਸਕਦੇ ਸੈਣੀਆਂ ਜਿੰਨੀ, ਤੂੰ ਮੰਨ ਹਾਂ।
ਆ ਲੈ, ਮਿਹਨਤ ਕਰਕੇ ਫੇਕ ਹੀ ਆ, ਫੇਕ ਹੀ ਕਰ।
ਮਰ ਜਾਂਦੇ ਰਾਤ ਦਿਨ ਟੁੱਟ ਕੇ।
ਬੀਬੀ, ਸਾਲੇ ਲੱਸੀ ਨੂੰ ਤੜਕਾ ਲਾ ਕੇ ਰੋਟੀ ਖਾ ਲੈਂਦੇ, ਇਹਨਾਂ ਦੀ ਕੀ ਗੱਲ।
ਲੱਸੀ ਨੂੰ ਤੜਕਾ।
ਤੜਕਾ ਲਾ ਕੇ।
ਨਾ, ਮੈਂ ਇਹ ਕਾਹਨੂੰ ਕਹਿਣਾ, ਚਲੋ ਜੋ ਖਾਂਦੇ ਖਾਂਦੇ ਆ।
ਬੀਬੀ, ਬਾਕੀ ਗੱਲਾਂ ਦੀਆਂ ਗੱਲਾਂ।
ਮੈਂ ਨਹੀਂ ਕਾਹਨੂੰ ਕਹਿਣਾ। ਆਪਣੇ ਘਰ ਸਾਰੇ ਚੰਗੇ ਖਾਂਦੇ ਆ, ਮਾੜੀ
ਪਰ ਰੋਟੀ ਨਹੀਂ ਕਦੀ ਮਾੜੀ ਖਾਂਦੇ।
ਠੀਕ ਆ।
ਉਦਾਂ ਦੀ ਤੂੰ ਵੀ ਨਹੀਂ ਦੇਖੀ ਹੋਣੀ, ਗੱਲਾਂ ਮੇਰੇ ਨਾਲ ਕਰਦੀ।
ਨਹੀਂ, ਨਹੀਂ।
ਕਹਿੰਦਾ ਉਦਾਂ ਦੀ ਤੂੰ ਨਹੀਂ
ਸਿਫਤਾਂ ਕਰਦਾ ਹੀ, ਕਹਿੰਦਾ ਜੱਟਾਂ ਦੇ ਘਰ ਰੋਟੀ ਖਾਧੀ ਤੇ ਕੂਹਣੀ ਤੱਕ ਮੱਖਣ ਚੋ ਕੇ
ਕਹਿੰਦਾ ਉਦਾਂ ਦੀ ਤੂੰ ਨਹੀਂ ਖਾਧੀ ਹੋਣੀ ਰੋਟੀ। ਆਹੋ।
ਕਦੀ ਖਾਈ ਵੀ ਆ।
ਅਚਾਰ ਨਾ ਕਦੀ ਦੇਤੀ ਉਹ ਤੇ ਗਲਗਲ ਦਾ ਅਚਾਰ ਦੇ ਸਵੇਰੇ ਉਹ ਪਾ ਦੂੰ ਤੈਨੂੰ ਥਾਲੀ 'ਚ।
ਅਚਾਰ ਤਾਂ ਮੈਂ ਖਾਂਦੀ।
ਏਦਾਂ ਚੱਟੀ ਜਿਆ ਕਰੋ, ਉਹ ਫਾੜੀ ਜਿਹੀ ਇੱਕ ਫੜ ਲਿਆ ਕਰਦੇ, ਚੱਟੀ।
ਹੁਣ ਬੀਬੀ ਦੀ ਸੁਣ।
ਅਚਾਰ ਤਾਂ ਅਸੀਂ ਖਾਂਦੇ, ਮੈਂ ਤਾਂ ਖਾਂਦੀ ਹੀ ਨਹੀਂ ਅਚਾਰ।
ਕਿਉਂ ਨਹੀਂ ਖਾਂਦੀ?
ਹਾਂ।
ਉਹ ਤੈਨੂੰ ਦੂਜੀ ਲੈ ਕੇ ਦੇਣੀ, ਉਹ ਜੇ ਨਿਆਣਿਆਂ ਵਾਲੀ ਚੁੰਗੜੀ ਜਿਹੀ ਵਿੱਚ ਗਲਗਲ ਦਾ ਅਚਾਰ ਪਾ ਦੇਣਾ, ਏਦਾਂ ਕਰੀ ਜਾਇਆ।
ਆ ਲੈ।
ਨਾ ਮੇਰਾ ਕਿਉਂ, ਹੁਣ ਮੈਂ ਕੀ ਕਹਾਂ? ਮੈਂ ਉਹ ਵਿਚਾਰੇ ਨੂੰ ਮੈਂ ਕਹਿ ਨਹੀਂ ਸਕਦੀ ਤੇ ਮੈਂ ਏਦਾਂ ਹੀ ਮਿਹਣਾ ਦੇਵਾਂ ਤੈਨੂੰ। ਉਹਨੇ ਵਿਚਾਰੇ ਨੂੰ, ਉਹ ਵਿਚਾਰੇ ਦਾ ਕਸੂਰ ਕੀ?
ਭਾਪੇ ਆਪਣੇ ਦੇ ਪਾ ਦੇ ਕੇ ਚੁੰਗੜੀ ਮੂੰਹ 'ਚ।
ਉਹ ਤਾਂ ਮੈਂ ਕਹਿੰਦੀ ਵੀ ਉਹਨੂੰ।
ਉਹਦੇ ਦੰਦ ਚੰਗੇ ਆ ਜੇ।
ਬੀਬੀ ਸਾਡੀ ਦੀ ਰੀਸ ਨਹੀਂ ਕਰ ਸਕਦਾ ਕੋਈ।
ਪੈਗ ਲਾਉਂਦਾ, ਮੀਟ ਖਾਂਦਾ ਟੌਰ ਨਾਲ।
ਖਾਂਦਾ ਮੀਟ ਲੈ ਕੇ ਦਿੱਤਾ ਕਦੀ?
ਬਗਾਨੀਆਂ ਜਾਨਾਂ ਖਾਂਦੇ, ਬਹੁਤ ਬਹੁਤ ਠੌਰ ਹੈ।
ਆਹੋ, ਬਗਾਨੀਆਂ ਜਾਨਾਂ। ਉਹ ਇੱਕ ਦੀ ਸੰਖੀ ਲੈ ਆਉਂਦਾ, ਉਹੀ ਸੁਣਾਉਂਦਾ ਰਹਿੰਦਾ ਉਹਨੂੰ। ਬੀਬੀ, ਇਹ ਪਤਾ ਹੀ ਕਰਦੇ ਆ ਇੱਧਰ, ਇਹ ਪਤਾ ਹੀ ਕਰਦੇ ਆ, ਦੋ ਸੰਖੀਆਂ ਲੈ ਆਉਂਦੇ ਆ, ਭਾਪੇ ਨੂੰ ਕਹਿੰਦਾ ਹਫਤਾ ਹਫਤਾ ਚ ਤੂੰ ਥੋੜੀ ਅੱਜ ਖਾ ਲੈਣੀ, ਥੋੜੀ ਜਿਹੀ ਕੱਲ ਖਾ ਲੈਣੀ, ਹਫਤਾ ਇੱਕ ਇੱਕ ਸੰਖੀ ਨੂੰ ਕੱਢ ਦਿੰਦਾ ਆ। ਆ ਲੈ, ਐਦਾਂ ਦਾ ਮੀਟ ਖਾਂਦਾ ਈ ਏ। ਦੋ ਸੰਖੀਆਂ ਲੈ ਆਉਂਦੇ ਆ ਤੇ ਮੁੜ ਕੇ ਕਹਿੰਦੇ, "ਪਾਪਾ, ਮੀਟ ਦੇਖ ਲੈ, ਇੰਨਾ ਲੈ ਆਂਦਾ, ਹੁਣ ਖਾਈਂ ਧਿਆਨ ਨਾਲ।"
ਜ਼ਿਆਦਾ ਆ, ਜ਼ਿਆਦਾ।
ਮੁੱਕਣਾ ਨਹੀਂ ਚਾਹੀਦਾ ਇਹ।
ਬੀਬੀ, ਤੈਨੂੰ ਗਲਗਲ ਦਾ ਅਚਾਰ ਦਾ ਇੱਕ ਪੀਸ ਫੜਾ ਦਿੰਦੇ ਸਵੇਰੇ, ਉਹੀ ਤੂੰ ਚੂਸਦੀ ਰਿਹਾ ਕਰ।
ਉਹ ਮੇਰੀ ਨੂੰਹ ਨੂੰ ਪੁੱਛ, ਮੈਂ ਅਚਾਰ ਖਾਂਦੀ।
103 ਸਾਲ ਉਮਰ ਆ ਤੇ ਕਿਸੇ ਗੱਲੋਂ ਹੀ ਕੱਢ ਗਈ 103 ਸਾਲ ਉਮਰ। ਹੈਂ, ਤੁਹਾਡਾ ਪਾਪਾ 88ਆਂ ਦੇ ਵਿੱਚ ਏਦਾਂ ਝੂਟਾ ਮਾਰਦਾ ਜਿੱਦਾਂ ਕਿਤੇ ਤੇ ਸਪਰਿੰਗ ਪਏ ਹੁੰਦੇ ਆ।
ਦਰਸ਼ਨ।
ਉਹ ਤਾਂ ਪੂਰਾ ਕਾਇਮ ਆ ਜੇ।
ਕਾਇਮ ਕਾਹਦਾ, ਕੱਲ ਏਦਾਂ ਤੁਰਿਆ।
ਦਰਸ਼ਨ ਨੂੰ ਪੁੱਛ ਕੇ ਆਓ।
ਉਹ ਮੈਂ ਕੀ ਹੁੰਦਾ ਪਾਪਾ, ਕਹਿੰਦਾ ਬਸ।
ਕਹਿੰਦਾ ਅਜੇ ਵੀ ਏਦਾਂ ਤੁਰਦਾ, ਅਜੇ ਵੀ ਤੇਰੇ ਉਹਨੇ ਧੋਲ ਮਾਰਨੀ ਤੇ ਠੱਪਾ ਪਾ ਦੇਣਾ ਉਹਨੇ।
ਉਹ ਇੱਕ ਦਿਨ ਉੱਥੇ ਪੈਗ ਇੱਕ ਨਹੀਂ ਪਚਿਆ, ਡਿੱਗ ਗਿਆ ਉੱਥੇ ਤੇ ਮੁੜ ਕੇ ਕਹਿੰਦਾ ਮੈਨੂੰ ਅਸਮਾਨ ਨੀਲਾ ਨੀਲਾ ਜਿਹਾ ਲੱਭਣ ਡਿਆ ਆ।
ਉਹ ਤੇ ਗੱਲਾਂ ਜੋ ਮਰਜ਼ੀ ਵੀ ਕਰ ਲੈ।
ਉਹਨੂੰ ਨਹੀਂ ਕੁਛ ਕਹਿਣਾ ਕਿਸੇ।
ਤੇ ਵੀ ਉਹਨੂੰ ਵਿਚਾਰੇ ਨੂੰ ਕੱਲ ਹੀਰਾ ਬੰਦਾ ਆ, ਪਰ ਇਹ ਬੰਦਾ ਹੈ ਨਹੀਂ ਆ।
ਮੈਂ ਨਹੀਂ ਬੰਦਾ।
ਨਹੀਂ ਹੈਗਾ।
ਇਹ ਬੀਬੀ, ਇਹ ਕੀ ਆ? ਇਹ ਵੈਰਾਈਟੀ ਕਿੱਥੋਂ ਆਈ ਆ? ਇਹ ਬੀਬੀ ਵੈਰਾਈਟੀ ਕਿੱਥੋਂ ਆਈ ਆ?
ਵੈਰਾਈਟੀ ਦੇ ਵਿੱਚੋਂ ਹੀ ਆ, ਪਰ ਹੁਣ ਚੱਲ ਉਹ ਤਾਂ ਬਸ ਕਰ ਹੁਣ।
ਯਾਰ, ਇਹ ਲੁੱਟੋ ਜ਼ਿੰਦਗੀ ਦੇ, ਹੱਸ ਖੇਡ ਕੇ ਟਾਈਮ ਜਿਹੜਾ ਨਿਕਲ ਜਾਂਦਾ ਨਾ, ਉਹਦੇ ਵਰਗੀ ਰੀਸ ਕੋਈ ਨਹੀਂ ਆ।
ਇੱਧਰ ਹੀ ਪੁੱਛ ਲੈ ਇਹਨੂੰ, ਇੱਧਰ ਦਿਲ ਨਹੀਂ ਲੱਗਣ ਡਿਆ।
ਨਹੀਂ, ਮੈਂ ਤਾਂ ਇਹਨੂੰ ਕਿਹਾ ਹੈਗਾ, ਕਹਿੰਦਾ
ਹਾਂ,
ਦੀਆਂ ਦੇ ਵਿੱਚ ਹੋਇਆ।
ਠੀਕ ਆ, ਕੋਈ ਨਹੀਂ, ਮਾਪਿਆਂ ਦੇ ਗਈ 2 ਦਿਨ ਰਹਿ ਲੈ, ਕੋਈ ਗੱਲ ਨਹੀਂ।
ਕੋਈ ਗੱਲ
ਦੋ ਦਿਨ ਨਹੀਂ ਰਹਿ ਲਏ ਉਧਰ, ਮੈਂ ਐਸੀ ਕਰ ਕਰਕੇ ਹੁਣ ਟੱਟੀਆਂ ਲੱਗੀਆਂ ਅੰਦਰੋਂ ਅੰਦਰ।
ਨਾ
ਸਾਲਾ ਬੰਦ
ਤੇ ਬਾਰ-ਬਾਰ ਉਹਨੂੰ ਕਹਿੰਦੇ ਆ, ਕਿਉਂ ਨਾ ਕਰਾਂ ਗੱਲ, ਕਰ ਲਈ ਨੀ
ਨਾ ਨਾ, ਨਹੀਂ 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 ਨਹੀਂ,
ਕੋਈ
ਬਲੌਗ ਇਹਦਾ ਕੀ ਪਤਾ ਕਿਹਦੀ ਗੱਲ।
ਇੱਦਾਂ ਦੀ ਗੱਲ ਉਹ ਸਤਿ ਸ੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ, ਮਿਲਦੇ ਨਵੇਂ ਵਲੌਗ ਦੇ ਵਿੱਚ। ਸੋ ਇੰਨਾ ਕੁ ਹਾਸਾ ਖੇਡਾ ਪ੍ਰਵਾਨ ਕਰਿਓ, ਇਹ ਵੀ ਸ਼ਾਮ ਨੂੰ ਪੈ ਜਾਏਗਾ ਵਲੌਗ।
ਆਹ ਤਾਂ ਤੁਸੀਂ ਕਿਸ ਗੱਲ ਦੀ ਗੱਲ ਕਰੋ।
ਸਿਆਣੀਆਂ ਤੁਸੀਂ ਦੱਬ ਕੇ ਲਾਈਕ ਸ਼ੇਅਰ ਕਮੈਂਟ ਕਰਨੇ ਆ।
ਤੁਸੀਂ
ਸੈਣੀਆਂ ਨੇ ਵੀ ਦੱਬ ਕੇ ਲਾਈਕ ਸ਼ੇਅਰ ਕਰਨੇ ਤੇ ਜਿਹੜੇ ਜੱਟ ਆ ਉਹ ਵੀ ਵਿੱਚ ਹਾਜ਼ਰੀ ਲਵਾਉਣ।
ਜੇ ਮੇਰੀ ਪਿੱਠ ਲੱਗ ਗਈ ਤੇ ਫੇਰ ਮਾੜੀ ਗੱਲ ਆ,
ਤੇ ਜੇ ਜੱਟੋ ਆਪਣੀ ਪਿੱਠ ਲੱਗ ਗਈ ਨਾ, ਜੱਟ ਵੀ ਫਿਰ ਪੂਰਾ ਧੱਕ ਕੇ ਰੱਖਣਗੇ ਕੰਮ।
ਨਹੀਂ
ਤੇ ਸਿਆਣੀ ਵੀ ਨਾਲ।
ਜਿਹਦੇ ਕਮੈਂਟ ਜ਼ਿਆਦਾ ਹੋਏ ਉਹ ਜੇਤੂ।
ਉਹ ਮਾਫੀ ਮੰਗੂਗਾ ਵਿੱਚ ਵੀਡੀਓ ਅਗਲੀ ਉਹਦੀ ਪਊਗੀ।
ਬਾ ਠੀਕ ਆ। ਹਾਂ, ਤੇ ਮੇਰਾ ਹੀ ਭਰਾ।
ਜੇ ਇਹਦੇ ਕਮੈਂਟ ਪਰ ਝੂਠ ਨਹੀਂ ਬੋਲਣਾ, ਤੂੰ ਵੀ ਕੱਟਣੇ ਨਹੀਂ ਕਮੈਂਟ, ਕੱਟਣੇ ਨਹੀਂ।
ਹਾਂ ਕੀ? ਨਹੀਂ ਨਹੀਂ, ਮੈਂ ਯਾਰ ਕਮੈਂਟ ਕਿਉਂ ਕੱਟਣੇ, ਸਾਰਾ ਜੱਟ ਭਰਾ ਖਿੱਚ ਕੇ ਰੱਖਣਾ।
ਤੇ ਸਿਆਣੀ ਭਰਾ ਖਿੱਚ ਕੇ ਇਹ ਗੋਡਿਆਂ ਪਰ ਕੀਤਾ ਲਓ ਅਗਲੀ ਵੀਡੀਓ 'ਚ ਆਪਾਂ।
ਜਿਹਦੇ ਜੱਟਾਂ ਦੇ ਕਮੈਂਟ ਜ਼ਿਆਦਾ ਹੋਣੇ ਚਾਹੀਦੇ ਆ।
ਤੇ ਸਿਆਣੀਆਂ ਦੇ ਵੀ, ਜੇ ਸਿਆਣੀਆਂ ਤੁਸੀਂ ਦੱਸਣਾ ਆਪਣਾ ਆਪ।
ਚਲੋ ਹੁਣ ਕਿ ਦੇਖ ਲੈ, ਹੁਣ ਜਿਹਦੇ ਕਮੈਂਟ ਜੇ ਮਾਫੀ ਉਹਨੇ ਮੰਗਣੀ ਆ।
ਬਹਿ ਕੇ ਮੰਗੂਗਾ, ਕਮੈਂਟ ਠੋਕ ਕੇ ਕਰਨੇ ਤੁਸੀਂ।
ਲੈ ਫੇ ਠੀਕ ਆ ਜੀ। ਤੁਸੀਂ ਲਿਖਣਾ ਜੱਟ ਜਿੰਦਾਬਾਦ, ਜੱਟ ਜਿੰਦਾਬਾਦ, ਇਹਦੇ ਵਾਲਿਆਂ ਨੇ ਲਿਖਣਾ ਸੈਣੀ ਜਿੰਦਾਬਾਦ, ਸੈਣੀ। ਜਿਹਦੇ ਜ਼ਿਆਦਾ ਕਮੈਂਟ ਹੋਏ ਉਹ ਮਾਫੀ ਮੰਗੂਗਾ।
ਹਾਂ, ਕੁੜੀਆਂ ਸਾਰੀਆਂ ਸਿਆਣੀ ਬਣ ਜਾਓ ਇੱਕ ਦਿਨ ਲਈ।
ਕਿੱਦਾਂ ਬਣ ਜਾਓ ਪੁੱਤ, ਕਿੱਦਾਂ ਬਣ ਜਾਓ?
ਚੱਲ ਦੇਖਦੇ ਵੀ।
ਬੀਬੀ ਕਰਦੇ ਪਾਰੀ।
ਉਹ ਚੱਲ।
Bye bye, okay, love you, okay.
ਚਲੋ ਫਿਰ ਬਾਬਾ ਬਸ ਆਪਣੀ ਹਾਜ਼ਰੀ ਭਰ।